ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੋ ਵੱਡੀ ਖਬਰ ਸਾਹਮਣੇ ਆਈ ਕਿ ਸ਼ਿਮਲਾ ਪੁਲਿਸ ਨੇ ਬਿਆਲੀ ਗ੍ਰਾਮ ਚਿੱਟਾ ਜੋ ਹੈ ਉਹ ਬਰਾਮਦ ਕੀਤਾ। ਜੀ ਹਾਂ, ਬਿਆਲੀ ਗ੍ਰਾਮ ਚਿੱਟੇ ਦੇ ਸਣੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਪ੍ਰਕਾਸ਼ ਸਿੰਘ ਦੇ ਸਣੇ ਪੰਜ ਆਰੋਪੀ ਜਿਹੜੇ ਨੇ ਉਹ ਕਾਬੂ ਕੀਤੇ ਗਏ ਨੇ। ਹੋਰ ਜਾਣਕਾਰੀ ਜੋ ਮਿਲੀ ਹੈ ਕਿ ਇਹਨਾਂ ਆਰੋਪੀਆਂ ਦੇ ਵਿੱਚ ਇੱਕ ਲੜਕੀ ਵੀ ਸ਼ਾਮਲ ਹੈ। ਹਾਲਾਂਕਿ ਸਭ ਤੋਂ ਜੋ ਅਹਿਮ ਗੱਲ ਦੇਖਣ ਨੂੰ ਮਿਲ ਰਹੀ ਹੈ ਕਿ ਸੁੱਚਾ ਸਿੰਘ ਲੰਗਾਹ ਜਿਹੜੇ ਕਿ ਸਾਬਕਾ ਮੰਤਰੀ ਨੇ, ਅਕਾਲੀ ਸਰਕਾਰ ਵੇਲੇ ਜਿਹੜੇ ਮੰਤਰੀ ਰਹੇ, ਸੋ ਉਹਨਾਂ ਦੇ ਬੇਟੇ ਤੇ ਪਹਿਲਾਂ ਵੀ ਡਰੱਗ ਕੇਸ ਦੇ ਵਿੱਚ ਉਹ ਗ੍ਰਿਫਤਾਰ ਹੋ ਚੁੱਕੇ ਨੇ। ਸੋ ਅਜਿਹੇ ਦੇ ਵਿੱਚ ਜਦੋਂ ਬੇਟਾ ਪਹਿਲਾਂ ਵੀ ਡਰੱਗ ਕੇਸ ਦੇ ਵਿੱਚ ਗ੍ਰਿਫਤਾਰ ਹੋ ਚੁੱਕਿਆ ਹੈ, ਉਸ ਪੁਰਾਣੀ ਗ੍ਰਿਫਤਾਰੀ ਤੋਂ ਸਬਕ ਨਹੀਂ ਲਿਆ ਗਿਆ, ਬਲਕਿ ਬਿਆਲੀ ਗ੍ਰਾਮ ਚਿੱਟੇ ਸਣੇ ਫਿਰ ਤੋਂ ਗ੍ਰਿਫਤਾਰ ਹੋਇਆ ਹੈ ਪ੍ਰਕਾਸ਼ ਲੰਗਾਹ। ਜੀ ਹਾਂ, ਫਿਰ ਤੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਕਿਤੇ ਨਾ ਕਿਤੇ ਚਿੰਤਾ ਜ਼ਰੂਰ ਉੱਕਰਦੀ ਹੈ ਕਿ ਜਿਹੜੇ ਮੰਤਰੀ ਨੇ ਜਾਂ ਜਿਹੜੇ ਸਿਆਸਤਦਾਨ ਨੇ, ਉਹਨਾਂ ਦੇ ਬੱਚੇ ਹੀ ਇਸ ਤਰ੍ਹਾਂ ਦੇ ਨਾਲ ਜੇਕਰ ਨਸ਼ੇ ਦੇ ਵਿੱਚ ਗਲਤਾਨ ਹੋਣਗੇ ਤਾਂ ਫਿਰ ਆਮ ਜਨਤਾ ਦਾ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ। ਪਰ ਸਵਾਲ ਇਹ ਵੀ ਬਰਕਰਾਰ ਨੇ ਕਿ ਇਸ ਤਰ੍ਹਾਂ ਦੇ ਨਾਲ ਬੜੀ ਆਸਾਨੀ ਦੇ ਨਾਲ ਸਿੰਥੈਟਿਕ ਡਰੱਗਸ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਨਾਲ ਅਵੇਲੇਬਲ ਹੋ ਜਾਂਦੇ ਨੇ। ਸੋ ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ ਹੈ। ਸ਼ਿਮਲਾ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਬਿਆਲੀ ਗ੍ਰਾਮ ਚਿੱਟੇ ਸਣੇ ਪ੍ਰਕਾਸ਼ ਲੰਗਾਹ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਾਂ ਬਿਆਲੀ ਗ੍ਰਾਮ ਚਿੱਟਾ ਜਿਹੜਾ ਹੈ ਜੋ ਕਿ ਕਾਫੀ ਵੱਡੀ ਕੀਮਤ ਇਸ ਦੀ ਦੱਸੀ ਜਾਂਦੀ ਹੈ। ਪ੍ਰਕਾਸ਼ ਸਿੰਘ ਲੰਗਾਹ ਸਮੇਤ ਪੰਜ ਆਰੋਪੀ ਕਾਬੂ ਕੀਤੇ ਗਏ ਨੇ, ਜੋ ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਸਵਾਲ ਇੱਥੇ ਇਹ ਬਰਕਰਾਰ ਹੈ ਕਿ ਜ਼ਿਆਦਾਤਰ ਜਿਹੜੇ ਇਸ ਦੇ ਵਿੱਚ ਆਰੋਪੀ ਨਜ਼ਰ ਆ ਰਹੇ ਨੇ, ਮੁਲਜ਼ਮ ਜਿਹੜੇ ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਘੱਟ ਉਮਰ ਦੇ ਹੀ ਨੇ, ਯਾਨੀ ਜਿਸ ਤਰ੍ਹਾਂ ਦੇ ਨਾਲ ਕਾਲਜ ਗੋਇੰਗ ਸਟੂਡੈਂਟਸ ਜਿਹੜੇ ਨੇ ਉਹੀ ਲੱਗ ਰਹੇ ਨੇ। ਸੋ ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਇੱਥੇ ਗ੍ਰਿਫਤਾਰ ਕੀਤਾ ਗਿਆ ਹੈ। ਸਵਾਲ ਇਹ ਬਰਕਰਾਰ ਕਿ ਨਸ਼ਾ ਜਿਹੜਾ ਹੈ ਉਹ ਕਿਸ ਤਰ੍ਹਾਂ ਦੇ ਨਾਲ ਸਾਡੀ ਜਿਹੜੀ ਪੀੜ੍ਹੀ ਹੈ ਉਸ ਦੀਆਂ ਜੜ੍ਹਾਂ 'ਚ ਪੈ ਚੁੱਕਿਆ ਹੈ, ਜਾਂ ਇੰਝ ਕਹਿ ਲਿਆ ਜਾਏ ਕਿ ਰਗਾਂ ਦੇ ਵਿੱਚ ਖੂਨ ਦੀ ਥਾਂ ਅੱਜ ਨਸ਼ਾ ਦੌੜਦਾ ਨਜ਼ਰ ਆ ਰਿਹਾ ਹੈ। ਪੰਜਾਬ ਦੀ ਉਹ ਜਵਾਨੀ, ਪੰਜਾਬ ਦੇ ਨੌਜਵਾਨ ਜਿਹੜੇ ਆਪਣੇ ਜੁੱਸੇ ਲਈ, ਸਿਹਤ ਲਈ ਜਾਣੇ ਜਾਂਦੇ ਸੀ, ਜ਼ੋਰ ਲਈ ਜਾਣੇ ਜਾਂਦੇ ਸੀ, ਜੋਸ਼ ਦੇ ਲਈ ਜਾਣੇ ਜਾਂਦੇ ਸੀ, ਪਰ ਉਹ ਕਿਤੇ ਨਜ਼ਰ ਨਹੀਂ ਆ ਰਹੀ। ਸੋ ਉਹ ਤਸਵੀਰ ਕਿਤੇ ਨਾ ਕਿਤੇ ਧੁੰਦਲੀ ਨਜ਼ਰ ਆ ਰਹੀ ਹੈ। ਤਾਜ਼ਾ ਤਸਵੀਰ ਜਿਹੜੀ ਨਜ਼ਰ ਆਈ ਹੈ ਉਸਨੇ ਕਿਤੇ ਨਾ ਕਿਤੇ ਹੁਣ ਚਿੰਤਾ ਨੂੰ ਜ਼ਰੂਰ ਵਧਾ ਦਿੱਤਾ ਹੈ। ਗ੍ਰਿਫਤਾਰ ਆਰੋਪੀਆਂ ਦੇ ਵਿੱਚ ਇੱਕ ਲੜਕੀ ਵੀ ਸ਼ਾਮਲ ਹੈ, ਯਾਨੀ ਮਹਿਲਾਵਾਂ ਮੋਢੇ ਦੇ ਨਾਲ ਮੋਢਾ ਜੋੜ ਕੇ ਤਾਂ ਅੱਗੇ ਵਧ ਰਹੀਆਂ ਨੇ, ਪਰ ਨਸ਼ੇ ਦੇ ਮਾਮਲੇ ਦੇ ਵਿੱਚ ਵੀ ਹੁਣ ਕੁੜੀਆਂ ਦੀ ਸ਼ਮੂਲੀਅਤ ਸਾਹਮਣੇ ਆ ਰਹੀ ਹੈ। ਕੁੜੀਆਂ ਜਿਹੜੀਆਂ ਨੇ ਉਹ ਵੀ ਸ਼ਰੇਆਮ ਨਸ਼ੇ ਦੀਆਂ ਆਦੀ ਹੋ ਰਹੀਆਂ ਨੇ, ਜਿਹੜੀ ਆਉਣ ਵਾਲੀ ਪੀੜ੍ਹੀ ਦੇ ਲਈ ਬੇਹੱਦ ਚਿੰਤਾਜਨਕ ਹੈ, ਕਿਉਂਕਿ ਜੇਕਰ ਮਾਵਾਂ ਨਸ਼ੇ ਕਰਨਗੀਆਂ ਤਾਂ ਬੱਚਿਆਂ ਨੂੰ ਨਸ਼ੀਲਾ ਦੁੱਧ ਜਿਹੜਾ ਮਿਲੇਗਾ। ਸੋ ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਇੱਥੇ ਗ੍ਰਿਫਤਾਰ ਕੀਤਾ ਗਿਆ ਔਰ ਇਸ ਕਾਰਵਾਈ ਤੋਂ ਬਾਅਦ ਕਿਤੇ ਨਾ ਕਿਤੇ ਕਈ ਸਵਾਲ ਜਿਹੜੇ ਨੇ ਉਹ ਜ਼ਰੂਰ ਬਾਕੀ ਨੇ। ਹਾਲਾਂਕਿ ਹੁਣ ਪੁਲਿਸ ਦੇ ਵੱਲੋਂ ਰਿਮਾਂਡ ਲਿਆ ਜਾਏਗਾ, ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ, ਪਰ ਸਵਾਲ ਇਹ ਵੀ ਬਰਕਰਾਰ ਨੇ ਕਿ ਪ੍ਰਕਾਸ਼ ਲੰਗਾਹ, ਸੁੱਚਾ ਸਿੰਘ ਲੰਗਾਹ ਜਿਹੜੇ ਸਾਬਕਾ ਮੰਤਰੀ ਨੇ, ਉਹਨਾਂ ਦੇ ਬੇਟੇ ਨੂੰ ਇੱਥੇ ਗ੍ਰਿਫਤਾਰ ਕੀਤਾ ਗਿਆ, ਪਰ ਪਹਿਲਾਂ ਵੀ ਡਰੱਗ ਕੇਸ ਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ। ਜਦੋਂ ਪਹਿਲਾਂ ਵੀ ਡਰੱਗ ਕੇਸ ਦੇ ਵਿੱਚ ਗ੍ਰਿਫਤਾਰੀ ਹੋਈ ਤਾਂ ਉਸ ਗ੍ਰਿਫਤਾਰੀ ਤੋਂ ਕੋਈ ਸਬਕ ਨਹੀਂ ਲਿਆ ਗਿਆ, ਜਾਂ ਇੰਜ ਲਿਆ ਇੰਜ ਮੰਨਿਆ ਜਾਏ ਕਿ ਨਸ਼ਾ ਜਿਹੜਾ ਹੈ ਉਹ ਹੱਡਾਂ 'ਚ ਇਸ ਕਦਰ ਰਚਿਆ ਕਿ ਗ੍ਰਿਫਤਾਰੀ ਦਾ ਕੋਈ ਫਰਕ ਹੀ ਨਹੀਂ ਪੈਂਦਾ। ਸੋ ਗ੍ਰਿਫਤਾਰੀ ਕੋਈ ਮਾਇਨੇ ਨਹੀਂ ਰੱਖਦੀ। ਅਕਾਲੀ ਸਰਕਾਰ ਦੇ ਵਿੱਚ ਮੰਤਰੀ ਰਹੇ ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਗ੍ਰਿਫਤਾਰ ਕੀਤਾ ਜਾਣਾ, ਉਸ ਤੋਂ ਬਾਅਦ ਜੋ ਜਾਣਕਾਰੀ ਮਿਲੀ ਹੈ ਕਿ ਪਹਿਲਾਂ ਪਹਿਲਾਂ ਵੀ ਉਹ ਗ੍ਰਿਫਤਾਰ ਹੋ ਚੁੱਕੇ ਨੇ, ਉਹ ਵੀ ਡਰੱਗ ਕੇਸ ਦੇ ਵਿੱਚ। ਸੋ ਹੁਣ ਇਹ ਦੂਜੀ ਗ੍ਰਿਫਤਾਰੀ, ਕੀ ਮੰਨਿਆ ਜਾਏ ਕਿ ਕੋਈ ਪਰਵਾਹ ਨਹੀਂ ਹੈ, ਕਾਨੂੰਨ ਦਾ ਕੋਈ ਖੌਫ ਨਹੀਂ ਹੈ? ਸੋ ਇਹ ਆਪਣੇ ਆਪ 'ਚ ਕਈ ਸਵਾਲ ਜ਼ਰੂਰ ਉੱਠਦੇ ਨਜ਼ਰ ਆ ਰਹੇ ਨੇ। ਪ੍ਰਕਾਸ਼ ਸਿੰਘ ਸਮੇਤ ਪੰਜ ਆਰੋਪੀਆਂ ਨੂੰ ਇੱਥੇ ਕਾਬੂ ਕੀਤਾ ਗਿਆ ਹੈ। ਬਿਆਲੀ ਗ੍ਰਾਮ ਚਿੱਟੇ ਸਣੇ ਇਹ ਗ੍ਰਿਫਤਾਰੀ ਹੋਈ ਹੈ। ਹਾਲਾਂਕਿ ਇੱਥੇ ਦੱਸ ਦਈਏ ਕਿ ਹੁਣ ਅੱਗੇ ਪੁਲਿਸ ਵੱਲੋਂ ਤਫਤੀਸ਼ ਕੀਤੀ ਜਾਏਗੀ ਕਿ ਕਿੱਥੇ-ਕਿੱਥੇ ਇਹ ਨੈਟਵਰਕ ਚੱਲ ਰਿਹਾ ਸੀ, ਇਹ ਨੈਕਸਸ ਚੱਲ ਰਿਹਾ ਸੀ, ਕਿਸ ਤਰ੍ਹਾਂ ਨਾਲ ਸਮਗਲਿੰਗ ਜਿਹੜੀ ਹੈ ਉਹ ਹੋ ਪਾ ਰਹੀ ਸੀ। ਸੋ ਸਿੰਥੈਟਿਕ ਡਰੱਗਸ ਆਖਰ ਕਿੱਥੋਂ ਆ ਰਹੇ ਨੇ? ਚਿੱਟਾ ਬੜੀ ਆਸਾਨੀ ਦੇ ਨਾਲ, ਜਿਸ ਤਰ੍ਹਾਂ ਨਾਮ ਇਸ ਦਾ ਬਾਰ-ਬਾਰ ਆਉਂਦਾ, ਇਸ ਦਾ ਜ਼ਿਕਰ ਬਾਰ-ਬਾਰ ਆਉਂਦਾ, ਕਿਸ ਤਰ੍ਹਾਂ ਇਹ ਲਹੂ ਨੂੰ ਚਿੱਟਾ ਕਰ ਰਿਹਾ ਹੈ। ਸੋ ਅਕਾਲੀ ਸਰਕਾਰ 'ਚ ਮੰਤਰੀ ਰਹਿ ਚੁੱਕੇ ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੇ ਨਾਲ ਹੋਰ ਵੀ ਜਿਹੜੇ ਚਾਰ ਲੋਕਾਂ ਨੂੰ ਇੱਥੇ ਗ੍ਰਿਫਤਾਰ ਕੀਤਾ ਗਿਆ। ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਇੱਥੇ ਗ੍ਰਿਫਤਾਰ ਕੀਤਾ ਗਿਆ ਹੈ। ਪ੍ਰਕਾਸ਼ ਸਿੰਘ ਸਮੇਤ ਪੰਜ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ। ਬਿਆਲੀ ਗ੍ਰਾਮ ਚਿੱਟੇ ਸਮੇਤ ਇਹ ਗ੍ਰਿਫਤਾਰੀ ਹੋਈ ਹੈ। ਇੱਕ ਵੱਡੀ ਗ੍ਰਿਫਤਾਰੀ ਇੱਥੋਂ ਮੰਨੀ ਜਾ ਰਹੀ ਹੈ। ਸ਼ਿਮਲਾ ਤੋਂ ਗ੍ਰਿਫਤਾਰ ਆਰੋਪੀਆਂ ਦੇ ਵਿੱਚ ਇੱਕ ਲੜਕੀ ਵੀ ਸ਼ਾਮਲ ਹੈ। ਸਮਰਪ੍ਰੀਤ ਮੇਰੇ ਸਹਿਯੋਗੀ ਹੋਰ ਜਾਣਕਾਰੀ ਨਾਲ ਜੁੜੇ ਨੇ। ਜੀ ਸਮਰਪ੍ਰੀਤ, ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਗ੍ਰਿਫਤਾਰ ਕੀਤਾ ਜਾਣਾ, ਹਾਲਾਂਕਿ ਇਸ ਤੋਂ ਪਹਿਲਾਂ ਵੀ ਡਰੱਗ ਕੇਸ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਬਾਵਜੂਦ ਉਸ ਦੇ ਪ੍ਰਕਾਸ਼ ਲੰਗਾਹ ਨੇ ਕੋਈ ਸਬਕ ਨਹੀਂ ਲਿਆ। ਕੀ ਮੰਨਿਆ ਜਾਏ ਕਿ ਕੋਈ ਕਾਨੂੰਨ ਦਾ ਖੌਫ ਨਹੀਂ ਜਾਂ ਫਿਰ ਨਸ਼ਾ ਹੀ ਹੱਡਾਂ 'ਚ ਇਸ ਕਦਰ ਰਚਿਆ ਕਿ ਫਿਰ ਤੋਂ ਇਹ ਨੌਬਤ ਆ ਗਈ?
ਮਨਪ੍ਰੀਤ, ਦੇਖੋ, ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਪਹਿਲਾਂ ਵੀ ਪ੍ਰਕਾਸ਼ ਸਿੰਘ ਜੋ ਸਾਨੂੰ ਸੁੱਚਾ ਸਿੰਘ ਲੰਗਾਹ ਦੇ ਪੁੱਤਰ ਨੇ, ਵੱਡੇ ਪੁੱਤਰ ਨੇ, ਉਹ ਪਹਿਲਾਂ ਵੀ ਨਸ਼ੇ ਦੇ ਕਾਰਨਾਂ ਕਾਰਨ ਬਹੁਤ ਵਾਰੀ ਸਲਾਖਾਂ ਦੇ ਪਿੱਛੇ ਜਾ ਚੁੱਕੇ ਨੇ। ਹਾਲਾਂਕਿ ਬਹੁਤ ਸਾਰੇ ਮਾਮਲੇ ਐਨਡੀਪੀਐਸ ਦੇ ਜਿਹੜੇ ਉਹ ਪ੍ਰਕਾਸ਼ ਸਿੰਘ ਦੇ ਉੱਤੇ ਦਰਜ ਨੇ, ਜਿਸ ਤੋਂ ਬਾਅਦ ਵੀ ਕਾਫੀ ਚਰਚਿਤ ਜਿਹੜੇ ਉਹ ਅਖਬਾਰਾਂ ਦੇ ਵਿੱਚ ਹਮੇਸ਼ਾ ਹੀ ਰਹਿੰਦੇ ਰਹੇ ਨਜ਼ਰ ਆਏ ਨੇ। ਲੇਕਿਨ ਉਸ ਤੋਂ ਬਾਅਦ ਵੀ ਸਬਕ ਹੈ ਜਿਹੜਾ ਉਹ ਪ੍ਰਕਾਸ਼ ਸਿੰਘ ਵੱਲੋਂ ਜਿਹੜਾ ਉਹ ਨਹੀਂ ਲਿੱਤਾ ਗਿਆ। ਇੱਕ ਵਾਰੀ ਫੇਰ ਨਸ਼ੇ ਦੇ ਨਾਲ ਜਿਹੜੇ ਧੁੱਤ ਨਜ਼ਰ ਆਏ ਸਨ ਪ੍ਰਕਾਸ਼ ਸਿੰਘ, ਜਦੋਂ ਬੀਤੇ ਰਾਤ ਉਹਨਾਂ ਨੂੰ ਫੜਿਆ ਗਿਆ ਅਤੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਬਿਆਲੀ ਗ੍ਰਾਮ ਚਿੱਟਾ ਜਿਹੜਾ ਰਿਕਵਰ ਹੈ ਜਿਹੜਾ ਉਹ ਪ੍ਰਕਾਸ਼ ਸਿੰਘ ਕੋਲੋਂ ਜਿਹੜਾ ਉਹ ਬਰਾਮਦ ਹੋਇਆ। ਪ੍ਰਕਾਸ਼ ਸਿੰਘ ਜਿਹੜਾ ਉਹ ਰਿਸ਼ਤੇ ਦੇ ਵਿੱਚ ਸੁੱਚਾ ਸਿੰਘ ਲੰਗਾਹ ਦਾ ਵੱਡਾ ਪੁੱਤਰ ਹੈ ਅਤੇ ਇਸੇ ਤਰ੍ਹਾਂ ਨਾਲ ਦੱਸਿਆ ਜਾ ਰਿਹਾ ਹੈ ਕਿ ਉਹ ਆਪਣੇ ਸਾਥੀਆਂ ਦੇ ਨਾਲ ਕਿਸੇ ਨਿੱਜੀ ਹੋਟਲ ਦੇ ਵਿੱਚ ਸ਼ਿਮਲਾ ਦੇ ਵਿੱਚ ਜਿਹੜਾ ਚਿੱਟਾ ਜਿਹੜੇ ਉਹ ਪੀਂਦੇ ਹੋਏ ਨਜ਼ਰ ਆ ਰਹੇ ਸਨ ਤੇ ਉਹਨਾਂ ਦੇ ਕੋਲੋਂ ਬਰਾਮਦਗੀ ਵੀ ਜਿਹੜੀ ਆ ਉਹ ਚਿੱਟੇ ਦੀ ਹੋਇਆ ਹੋਈ ਹੈ। ਹਾਲਾਂਕਿ ਇਸ ਇਹਨਾਂ ਚਾਰ ਗ੍ਰਿਫਤਾਰੀਆਂ ਦੇ ਵਿੱਚ ਇੱਕ ਗ੍ਰਿਫਤਾਰੀ ਇੱਕ ਲੜਕੀ ਦੀ ਵੀ ਹੈ ਜੋ ਕਿੰਨੌਰ ਦੀ ਦੱਸੀ ਜਾ ਰਹੀ ਹੈ, ਜਿਸ ਦਾ ਨਾਮ ਅਵਨੀ ਹੈ ਅਤੇ ਉਹ ਉੱਨੀ ਸਾਲਾਂ ਦੀ ਹੈ ਜਿਹੜੀ ਉਹ ਦੱਸੀ ਜਾ ਰਹੀ ਹੈ। ਤੇ ਇਸ ਦੇ ਨਾਲ ਨਾਲ ਅਜੇ ਕੁਮਾਰ ਜੋ ਦੱਸਿਆ ਜਾ ਰਿਹਾ ਹੈ ਕਿ ਉਹ ਵੀ ਪ੍ਰਕਾਸ਼ ਸਿੰਘ ਦੇ ਨਾਲ ਸੀ ਅਤੇ ਸ਼ੁਭਮ ਕੌਸ਼ਲ ਜੋ ਉਸ ਵਕਤ ਚੰਡੀਗੜ੍ਹ ਦਾ ਰਹਿਣ ਵਾਲਾ ਹੈ ਅਤੇ ਉਸ ਵਕਤ ਉਹ ਪ੍ਰਕਾਸ਼ ਸਿੰਘ ਦੇ ਨਾਲ ਮੌਜੂਦ ਸੀਗਾ ਜਦੋਂ ਗ੍ਰਿਫਤਾਰ ਕੀਤਾ ਗਿਆ। ਤਾਂ ਇਹ ਤਮਾਮ ਉਹ ਲੋਕ ਨੇ ਜੋ ਨਸ਼ੇ ਦੇ ਵਿੱਚ ਧੁੱਤ ਜਦੋਂ ਉਹਨਾਂ ਦੀ ਹਿਰਾਸਤ ਦੇ ਵਿੱਚ ਜਦੋਂ ਗ੍ਰਿਫਤਾਰ ਕੀਤਾ ਉਹਨਾਂ ਨੂੰ, ਤਾਂ ਉਸ ਵਕਤ ਉਹ ਨਸ਼ੇ ਦੀ ਹਾਲਾਤ ਹਾਲਤ ਦੇ ਵਿੱਚ ਸਨ। ਤਾਂ ਹੁਣ ਇੱਥੇ ਇਹ ਦੇਖਣਾ ਅਹਿਮ ਰਹੇਗਾ ਕਿ ਸੁੱਚਾ ਸਿੰਘ ਲੰਗਾਹ ਦੇ ਉੱਤੇ ਕਿੰਨਾ ਕੁ ਇੰਪੈਕਟ ਪੈਂਦਾ, ਕਿਉਂਕਿ ਬੀਤੇ ਸਮਿਆਂ ਦੇ ਵਿੱਚ ਸੁੱਚਾ ਸਿੰਘ ਲੰਗਾਹ ਵੀ ਕੋਈ ਸੁਰਖੀਆਂ ਦੇ ਵਿੱਚ ਘੱਟ ਨਜ਼ਰ ਨਹੀਂ ਆਏ ਸਨ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਸ ਤਰ੍ਹਾਂ ਨਾਲ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਬਿਲਕੁਲ ਪੋਲੀਟੀਕਲ ਕੈਰੀਅਰ ਹੈ ਜਿਹੜਾ ਉਹ ਖਤਮ ਹੋ ਗਿਆ। ਤਾਂ ਇੱਕ ਵਾਰੀ ਫੇਰ ਉਹਨਾਂ ਦੇ ਬੇਟਿਆਂ ਨੇ ਉਹਨਾਂ ਦੇ ਪੱਗ ਦੇ ਉੱਤੇ ਇੱਕ ਵਾਰੀ ਫੇਰ ਦਾਗ ਲਗਾਇਆ। ਤਾਂ ਹੁਣ ਇੱਥੇ ਇਹ ਦੇਖਣਾ ਅਹਿਮ ਰਹੇਗਾ ਕਿ ਸੁੱਚਾ ਸਿੰਘ ਲੰਗਾਹ ਇਸ ਨੂੰ ਕਿਸ ਤਰ੍ਹਾਂ ਦੇ ਨਾਲ ਕਵਰ ਕਰ ਪਾਉਂਦੇ ਨੇ।
ਠੀਕ ਹੈ, ਸ਼ੁਕਰੀਆ ਸਮਰਪ੍ਰੀਤ ਤਮਾਮ ਜਾਣਕਾਰੀ ਲਈ। ਰੇਸ਼ਮਾ ਕਸ਼ਯਪ ਤੋਂ ਹੋਰ ਜਾਣਕਾਰੀ ਲਵਾਂਗੇ। ਜੀ ਰੇਸ਼ਮਾ, ਸ਼ਿਮਲਾ ਦੇ ਵਿੱਚ ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇੱਕ ਵੱਡੀ ਕਾਰਵਾਈ ਦੇ ਤੌਰ ਤੇ ਇਸ ਨੂੰ ਦੇਖਿਆ ਜਾ ਰਿਹਾ ਹੈ। ਹੁਣ ਅੱਗੇ ਕੀ ਕਾਰਵਾਈ ਹੈ?
जी, अ, मैं आपको बताना चाहूंगी कि जो एक विशेष एस I T गठित की गई तमाम मामलों को उनकी
ਜੀ
कार्रवाई अमल में लाई गई है, जिसमें पांच लोगों को गिरफ्तार।
ਸ਼ੁਕਰੀਆ ਰੇਸ਼ਮਾ। ਸੁੱਚਾ ਸਿੰਘ ਲੰਗਾਹ ਦੇ ਬੇਟੇ ਨੂੰ ਇੱਥੇ ਗ੍ਰਿਫਤਾਰ ਕੀਤਾ ਗਿਆ। ਜਿਸ ਤਰ੍ਹਾਂ ਮੇਰੇ ਸਹਿਯੋਗੀ ਰੇਸ਼ਮਾ ਜਾਣਕਾਰੀ ਦੇ ਰਹੇ ਸਨ ਕਿ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਹੈ ਉਹ ਗਠਿਤ ਕਰ ਦਿੱਤੀ ਹੈ, ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਜਾਂਚ ਕੀਤੀ ਜਾਏਗੀ।